ਇਹ ਉਹ ਸੰਸਥਾ ਹੈ ਜਿਹਨੇ ਸਾਡੇ ਪੰਜਾਬ ਵਿੱਚ ਬਹੁਤ ਵੱਡਮੁੱਲਾ ਯੋਗਦਾਨ ਪਾਇਆ ਔਰ ਇਹ ਲੋਕਾਂ ਦੀ ਸੇਵਾ ਕਰਦੀ ਹੈ ਔਰ ਕੈਂਸਰ ਨੂੰ ਟਰੇਸ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਕਰਦੀ ਹੈ। ਨਾਲ ਦੀ ਨਾਲ ਕਿਵੇਂ ਪਹਿਲੀ ਸਟੇਜਾਂ 'ਤੇ ਕੈਂਸਰ ਨੂੰ ਕੰਟਰੋਲ ਕੀਤਾ ਜਾ ਸਕਦਾ, ਉਹਦੇ ਬਾਰੇ ਸਾਡੇ ਡਾਕਟਰ ਸਾਹਿਬ ਨੇ ਲੈਕਚਰ ਕੀਤੇ ਆ।
ਕਿ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਹੈ ਉਹ ਕੈਂਸਰ ਮੁਕਤ ਜਿਹੜੀ ਚੇਤਨਾ ਚਲਾਈ ਹੋਈ ਹੈ, ਜਿਹਦੇ 'ਚ ਮੋਬਾਈਲ ਬੱਸਾਂ ਲੈ ਕੇ ਅਸੀਂ ਪਹੁੰਚਦੇ ਹਾਂ। ਕਈ ਕਿਸਮ ਦੀ ਇਨਵੈਸਟੀਗੇਸ਼ਨ ਹੈ, ਜਿਹਦੇ 'ਚ ਔਰਤਾਂ ਦੀ ਛਾਤੀ ਲਈ ਮੈਮੋਗ੍ਰਾਫੀ ਟੈਸਟ ਹੈ, ਬੱਚੇਦਾਨੀ ਦੀ ਜਾਂਚ ਲਈ ਪੈਪ ਸਮੀਅਰ ਹੈ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ ਪੀ ਐਸ ਏ ਟੈਸਟ ਹੈ, ਬਲੱਡ ਕੈਂਸਰ ਦੀ ਜਾਂਚ ਹੈ, ਮੂੰਹ ਅਤੇ ਗਲੇ ਦੀ ਜਾਂਚ ਹੈ, ਹੱਡੀਆਂ ਦੀ ਜਾਂਚ ਹੈ, ਸ਼ੂਗਰ ਹੈ, ਬੀ ਪੀ ਹੈ। ਲਿਟਰੇਚਰ ਦੇ ਰਹੇ ਹਾਂ, ਲੈਕਚਰ ਕਰ ਰਹੇ ਹਾਂ, ਲੋਕਾਂ ਨਾਲ ਵਨ ਟੂ ਵਨ ਕਾਉਂਸਲਿੰਗ ਕਰ ਰਹੇ ਹਾਂ।
ਅੱਜ ਸਾਡੇ ਪਿੰਡ ਵਿੱਚ ਆ ਕੇ ਕੈਂਸਰ ਸੰਬੰਧੀ ਜਾਣਕਾਰੀ ਅਤੇ ਹੋਰ ਬਿਮਾਰੀਆਂ ਦੇ ਇਲਾਜ ਦੇ ਸੰਬੰਧ ਵਿੱਚ ਕੈਂਪ ਲਗਾਇਆ।
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਹਲਕਾ ਸ਼੍ਰੀ FATEHGARH SAHIB ਦੇ ਪਿੰਡ ਕਵਰ ਕਰਾਂਗੇ। ਇਹਨਾਂ ਦੀ ਸਹਾਇਤਾ ਨਾਲ ਲੋਕਾਂ ਨੂੰ ਅਵੇਅਰ ਕਰੀਏ ਕਿ ਕਿਵੇਂ ਕੈਂਸਰ ਤੋਂ ਬਚਿਆ ਜਾ ਸਕਦਾ ਹੈ।
ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ, ਕਿਉਂਕਿ ਜੇ ਮੈਂ ਅੰਕੜਿਆਂ ਦੀ ਗੱਲ ਕਰਾਂ ਤਾਂ ਪੂਰੇ ਭਾਰਤ ਦੇ ਵਿੱਚ ਹਰ ਸਾਲ ਪੰਦਰਾਂ ਲੱਖ ਲੋਕਾਂ ਨੂੰ ਕੈਂਸਰ ਹੁੰਦਾ, ਜਿਸ 'ਚੋਂ ਦਸ ਲੱਖ ਲੋਕਾਂ ਦੀ ਮੌਤ ਹੋ ਜਾਂਦੀ ਹੈ। ਸੱਤਰ ਪਰਸੈਂਟ ਲੋਕਾਂ ਨੂੰ ਲੇਟ ਪਤਾ ਲੱਗਦਾ ਹੈ, ਉਹਦਾ ਵੱਡਾ ਕਾਰਨ ਹੈ ਅਗਿਆਨਤਾ।
ਵੀ ਅਸੀਂ ਲੋਕਾਂ ਦੇ ਵਿੱਚ ਸੰਗਤ ਵਿੱਚ ਜਾਂਦੇ ਹਾਂ ਤਾਂ ਜਿੰਨੀਆਂ ਵੀ ਡੈਥਾਂ ਹੁੰਦੀਆਂ ਨੇ, ਉਹਦੀਆਂ ਮੈਂ ਦੱਸ ਰਿਹਾ ਸੀ ਤੀਹ ਚਾਲੀ ਪਰਸੈਂਟ ਜਿਹੜੇ ਕੈਂਸਰ ਨਾਲ ਡੈਥਸ ਨੇ। ਪਹਿਲਾਂ ਮੈਂ ਧੰਨਵਾਦ ਕਰਦਾ ਹਲਕਾ ਸ਼੍ਰੀ FATEHGARH SAHIB ਵੱਲੋਂ ਵਰਲਡ ਕੈਂਸ*ਰ ਕੇਅਰ ਦਾ, ਸੰਸਥਾਵਾਂ ਦਾ। ਇਹ ਉਹ ਸੰਸਥਾ ਹੈ ਜਿਹਨੇ ਸਾਡੇ ਪੰਜਾਬ ਵਿੱਚ ਬਹੁਤ ਵੱਡਮੁੱਲਾ ਯੋਗਦਾਨ ਪਾਇਆ ਔਰ ਇਹ ਲੋਕਾਂ ਦੀ ਸੇਵਾ ਕਰਦੀ ਹੈ ਔਰ ਕੈਂਸਰ ਨੂੰ ਟਰੇਸ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਕਰਦੀ ਹੈ। ਨਾਲ ਦੀ ਨਾਲ ਕਿਵੇਂ ਪਹਿਲੀ ਸਟੇਜਾਂ 'ਤੇ ਕੈਂਸਰ ਨੂੰ ਕੰਟਰੋਲ ਕੀਤਾ ਜਾ ਸਕਦਾ, ਉਹਦੇ ਬਾਰੇ ਸਾਡੇ ਡਾਕਟਰ ਸਾਹਿਬ ਨੇ ਲੈਕਚਰ ਕੀਤੇ ਆ। ਬਹੁਤ ਇਹਦਾ ਫਾਇਦਾ ਹੁੰਦਾ ਲੋਕਾਂ ਨੂੰ। ਮੈਂ ਧੰਨਵਾਦ ਕਰਦਾ ਸਮੁੱਚੀ ਟੀਮ ਦਾ ਹਲਕਾ ਸ਼੍ਰੀ FATEHGARH SAHIB ਵੱਲੋਂ ਤੇ ਬੇਨਤੀ ਵੀ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਹਲਕਾ ਸ਼੍ਰੀ FATEHGARH SAHIB ਦੇ ਪਿੰਡ ਕਵਰ ਕਰਾਂਗੇ। ਇਹਨਾਂ ਦੀ ਸਹਾਇਤਾ ਨਾਲ ਲੋਕਾਂ ਨੂੰ ਅਵੇਅਰ ਕਰੀਏ ਕਿ ਕਿਵੇਂ ਕੈਂਸਰ ਤੋਂ ਬਚਿਆ ਜਾ ਸਕਦਾ ਹੈ, ਕਿਉਂਕਿ ਜਦ ਵੀ ਅਸੀਂ ਲੋਕਾਂ ਦੇ ਵਿੱਚ ਸੰਗਤ ਵਿੱਚ ਜਾਂਦੇ ਹਾਂ ਤਾਂ ਜਿੰਨੀਆਂ ਵੀ ਡੈਥਾਂ ਹੁੰਦੀਆਂ ਨੇ, ਉਹਦੀਆਂ ਮੈਂ ਦੱਸ ਰਿਹਾ ਸੀ ਤੀਹ ਚਾਲੀ ਪਰਸੈਂਟ ਜਿਹੜੇ ਕੈਂਸਰ ਨਾਲ ਡੈਥਸ ਨੇ। ਬਾਕੀ ਤਾਂ ਪਰਮਾਤਮਾ ਦੇ ਹੱਥ ਹੈ, ਲੇਕਿਨ ਇਹ ਸਾਡੇ ਹੱਥ ਹੈ ਕਿ ਅਸੀਂ ਆਪਣੀ ਬੋਡੀ ਨੂੰ ਕੇਅਰ ਕਰ ਸਕੀਏ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਲੱਛਣ ਜਿਹੜੇ, ਜੇ ਇਹਨਾਂ ਦਾ ਅਸੀਂ ਪਹਿਲਾਂ ਇਲਾਜ ਕਰ ਲਾਂਗੇ ਫਿਰ ਕੈਂਸਰ ਨਹੀਂ ਹੋਊਗਾ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਔਰ ਸਾਡਾ ਇਹ ਕੈਂਪ ਅੱਜ ਪਹਿਲਾ ਕੈਂਪ ਹੈ। ਵੈਸੇ ਤਾਂ ਪਹਿਲਾਂ ਵੀ ਮੈਂ ਦੋ ਤਿੰਨ ਕੈਂਪਾਂ ਹਲਕਾ ਸ਼੍ਰੀ FATEHGARH SAHIB ਲੱਗਿਆ, ਲੇਕਿਨ ਹੁਣ ਅਸੀਂ ਪਿੰਡਾਂ ਵੱਲ ਬੇਨਤੀ ਕੀਤੀ ਹੈ ਕਿ ਪਿੰਡਾਂ ਵੱਲ ਜਾਈਏ ਅਸੀਂ। ਜਿਵੇਂ ਸਾਡਾ ਭਗੜਾਣਾ, ਉੱਥੇ ਵੀ ਲਾਵਾਂਗੇ, ਤਲਾਣੀਆਂ, ਜਿੱਥੇ ਜ਼ਰੂਰਤ ਹੈ, ਵੱਡੇ ਪਿੰਡ ਨੇ ਆਲੇ ਦੁਆਲੇ ਕਵਰ ਹੋਣ, ਉਹ ਪਿੰਡਾਂ ਦੇ ਵਿੱਚ ਅਸੀਂ ਬੇਨਤੀ ਕੀਤੀ ਹੈ ਕਿ ਅਸੀਂ ਉੱਥੇ ਜਾ ਕੇ ਇਹ ਜਿਹੜੇ ਕੈਂਪ ਇਸ ਤਰ੍ਹਾਂ ਦੇ ਲਾਈਏ।
ਵਰਲਡ ਕੈਂਸਰ ਕੇਅਰ ਨੇ ਬਹੁਤ ਇੱਕ ਵਿਸ਼ਾਲ ਮੈਡੀਕਲ ਕੈਂਪ ਰੱਖਿਆ ਗਿਆ ਔਰ ਮੈਂ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਉਚੇਚੇ ਤੌਰ ਤੇ ਪਹੁੰਚੇ ਹੈ। ਜਿਹੜਾ ਵਰਲਡ ਕੈਂਸਰ ਕੇਅਰ ਤੇ ਐਸਬੀਆਈ ਕਾਰਡ ਇੱਕ ਇਨੀਸ਼ੀਏਟਿਵ ਲੈ ਕੇ ਆਈ ਹੈ ਕਿ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਹੈ ਉਹ ਕੈਂਸਰ ਮੁਕਤ ਜਿਹੜੀ ਚੇਤਨਾ ਚਲਾਈ ਹੋਈ ਹੈ, ਜਿਹਦੇ 'ਚ ਮੋਬਾਈਲ ਬੱਸਾਂ ਲੈ ਕੇ ਅਸੀਂ ਪਹੁੰਚਦੇ ਹਾਂ। ਕਈ ਕਿਸਮ ਦੀ ਇਨਵੈਸਟੀਗੇਸ਼ਨ ਹੈ, ਜਿਹਦੇ 'ਚ ਔਰਤਾਂ ਦੀ ਛਾਤੀ ਲਈ ਮੈਮੋਗ੍ਰਾਫੀ ਟੈਸਟ ਹੈ, ਬੱਚੇਦਾਨੀ ਦੀ ਜਾਂਚ ਲਈ ਪੈਪ ਸਮੀਅਰ ਹੈ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ ਪੀਐਸਏ ਟੈਸਟ ਹੈ, ਬਲੱਡ ਕੈਂਸਰ ਦੀ ਜਾਂਚ ਹੈ, ਮੂੰਹ ਤੇ ਗਲੇ ਦੀ ਜਾਂਚ ਹੈ, ਹੱਡੀਆਂ ਦੀ ਜਾਂਚ ਹੈ, ਸ਼ੂਗਰ ਹੈ, ਬੀਪੀ ਹੈ। ਲਿਟਰੇਚਰ ਦੇ ਰਹੇ ਹਾਂ, ਲੈਕਚਰ ਕਰ ਰਹੇ ਹਾਂ, ਲੋਕਾਂ ਨਾਲ ਵਨ ਟੂ ਵਨ ਕਾਉਂਸਲਿੰਗ ਕਰ ਰਹੇ ਹਾਂ। ਮਕਸਦ ਇਹੀ ਹੈ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ, ਕਿਉਂਕਿ ਜੇ ਮੈਂ ਅੰਕੜਿਆਂ ਦੀ ਗੱਲ ਕਰਾਂ ਤੇ ਪੂਰੇ ਭਾਰਤ ਵਿੱਚ ਹਰ ਸਾਲ ਪੰਦਰਾਂ ਲੱਖ ਲੋਕਾਂ ਨੂੰ ਕੈਂਸਰ ਹੁੰਦਾ, ਜਿਸ 'ਚੋਂ ਦਸ ਲੱਖ ਲੋਕਾਂ ਦੀ ਮੌਤ ਹੋ ਜਾਂਦੀ ਹੈ। ਸੱਤਰ ਪਰਸੈਂਟ ਲੋਕਾਂ ਨੂੰ ਲੇਟ ਪਤਾ ਲੱਗਦਾ ਹੈ, ਉਹਦਾ ਵੱਡਾ ਕਾਰਨ ਹੈ ਅਗਿਆਨਤਾ। ਸੋ ਅਗਰ ਆਪਾਂ ਕੈਂਸਰ ਨੂੰ ਬਚਣਾ ਚਾਹੁੰਦੇ ਹਾਂ ਤਾਂ ਸਾਨੂੰ ਖੁੱਲ੍ਹ ਕੇ ਬਾਹਰ ਆਉਣਾ ਪੈਣਾ, ਉਹਦੇ ਬਾਰੇ ਗੱਲ ਕਰਨੀ ਪੈਣੀ ਹੈ, ਜਾਣਨਾ ਪੈਣਾ। ਨਹੀਂ ਤਾਂ ਕੈਂਸਰ ਨਾ ਤਾਂ ਕੋਈ ਅਮੀਰ ਦੇਖ ਰਿਹਾ, ਨਾ ਗਰੀਬ ਦੇਖ ਰਿਹਾ, ਕਿਸੇ ਵੀ ਵਰਗ ਨੂੰ ਹੋ ਸਕਦਾ। ਸੋ ਸਭ ਨੂੰ ਇਹ ਬੇਨਤੀ ਹੈ ਕਿ ਇਹਨਾਂ ਕੈਂਪਾਂ ਦਾ ਹਿੱਸਾ ਬਣਿਆ ਕਰੋ, ਜਾਣਕਾਰੀ ਜਿਹੜੀ ਹੈ ਲਿਆ ਕਰੋ, ਆਪਣੀ ਟੈਸਟ ਜਿਹੜਾ ਉਹ ਕਰਵਾਇਆ ਕਰੋ, ਤਾਂ ਕਿ ਆਪਾਂ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਰੋਕ ਸਕੀਏ।
ਖਾਲਸਾ ਵਾਹਿਗੁਰੂ ਫਤਿਹ ਜੀ। ਅਸੀਂ ਧੰਨਵਾਦ ਕਰਦੇ ਹਾਂ ਵਰਲਡ ਕੈਂਸਰ ਕੇਅਰ ਸੰਸਥਾ ਦਾ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਵਿੱਚ ਆ ਕੇ ਕੈਂਸਰ ਸੰਬੰਧੀ ਜਾਣਕਾਰੀ ਤੇ ਹੋਰ ਬਿਮਾਰੀਆਂ ਦੇ ਇਲਾਜ ਦੇ ਸੰਬੰਧ ਵਿੱਚ ਕੈਂਪ ਲਗਾਇਆ ਹੈ। ਬਹੁਤ ਉਪਰਾਲਾ ਕੀਤਾ ਹੈ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਲਖਵੀਰ ਸਿੰਘ ਰਾਏ ਜਲਾਲ ਜੀ ਸਾਹਿਬ, ਹੋਰ ਆਮ ਪਾਰਟੀ ਦੇ ਵਰਕਰ ਸਾਹਿਬਾਨ ਤੇ ਅਹੁਦੇਦਾਰ ਸਾਹਿਬਾਨ ਨੇ ਸਾਰੇ ਸਹਿਯੋਗ ਸਦਕਾ ਇਹ ਸਾਡੇ ਪਿੰਡ ਨੂੰ ਅੱਜ ਕੈਂਪ ਬਖਸ਼ਿਆ, ਜਿਹਦੇ ਵਿੱਚ ਜ਼ਿਲ੍ਹੇ ਦੇ ਐਸਐਮਓ ਸਾਹਿਬ, ਐਸਡੀਐਮ ਸਾਹਿਬ, ਹੋਰ ਵੀ ਉੱਧਰ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਤੇ ਡਾਕਟਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਪਿੰਡ ਨੂੰ ਸਮਾਂ ਬਖਸ਼ਿਆ ਹੈ, ਲੋਕਾਂ ਨੂੰ ਅਵੇਅਰ ਕੀਤਾ ਹੈ ਕੈਂਸਰ ਸੰਬੰਧੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।